ਜਿਵੇਂ ਨਾ ਸੱਜਣੋ, ਔਰਤ ਦਾ ਸ਼ਰਮ ਨਾਲ ਤੇ ਮਰਦ ਦਾ ਅਣਖ ਨਾਲ, ਘੋੜੇ ਦਾ ਮੜਕ ਨਾਲ ਤੇ ਬਾਣੀਏ ਦਾ ਬਹੀ ਨਾਲ, ਜੱਟ ਦਾ ਪਹੀ ਨਾਲ ਰਿਸ਼ਤਾ ਡੂੰਘਾ ਹੁੰਦਾ ਇਹਨਾਂ ਦਾ। ਇਹ ਚੀਜ਼ਾਂ ਇਹਨਾਂ ਨਾਲ ਜੁੜੀਆਂ ਰਹਿਣ ਤਾਂ ਸਮਾਜ ਦੇ ਵਿੱਚ ਚੰਗਾ ਜਸ ਖੱਟਦੀਆਂ ਨੇ। ਉਹਨਾਂ 'ਚੋਂ ਹੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਇਹ ਘੋੜੇ ਦੀ। ਇਹ 'ਚ ਸੱਜਣੋ ਬਹੁਤ ਮੜਕ ਆ ਘੋੜੇ 'ਚ। ਇਹ ਘੋੜਾ ਖੜ੍ਹਾ ਹੈ ਇਸ ਟਾਈਮ ਬਾਈ ਸਨੀ ਕੋਲ, ਸਨੀ ਮਾਨ, ਪਿੰਡ ਫਿਰੋਜ਼ਪੁਰ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਬਹੁਤ ਚੰਗਾ ਘੋੜਾ ਤੇ ਮੜਕਾਂ ਦਾ ਭਰਿਆ ਹੋਇਆ ਪੂਰਾ। ਇਹਦੀ ਕੀ ਡਿਟੇਲ ਆ, ਉਹ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦੇਣਾ, ਬਾਕੀ ਸਾਰੀ ਵੀਡੀਓ ਬਾਈ ਸਨੀ ਨਾਲ ਆਊਗੀ ਜਲਦੀ। ਇਹ ਸੱਜਣੋ, ਜੇ ਆਪਾਂ ਕਹਿ ਲਈਏ ਨਾ ਘੋੜਾ ਇੰਡਸਟਰੀ ਦੇ ਥੰਮ੍ਹ, ਇਸ ਟਾਈਮ ਦਾ ਲੈਜੈਂਡ ਕਾਲੇ ਕਾਂਟੇ ਦਾ ਬੱਚਾ। ਆਪਾਂ ਕਾਲੇ ਕਾਂਟੇ ਦੀ ਸਿਫਤ ਦੇ ਵਿੱਚ ਕੋਈ ਬਾਹਲੀ ਗੱਲ ਕਰੀਏ ਤੇ ਉਹ ਸੋਭਾ ਨਹੀਂ ਦਿੰਦੀ ਉਹਦੀ, ਜੋ ਉਹਨੇ ਛਾਪ ਛੱਡੀ ਹੋਈ ਆ। ਬਹੁਤ ਚੰਗਾ ਘੋੜਾ ਤੇ ਬਾਈ ਸਨੀ ਵਾਲਾ ਘੋੜਾ ਵੀ ਉਨਾ ਹੀ ਚੰਗਾ। ਇਹਦੀ ਮਾਂ ਰਾਜਸਥਾਨ ਚੋਂ ਆਈ ਸੀ ਤੇ ਉਹ ਵੀ ਇਸ ਟਾਈਮ ਜਿਉਂਦੀ ਹੈ। ਉਹ ਖੜ੍ਹੀ ਹੈ ਖਰੜ, ਚੰਡੀਗੜ੍ਹ ਦੇ ਲਾਗੇ। ਤੇ ਕੀ ਇਹਦੀ ਸਟੱਡ ਸਰਵਿਸ ਆ, ਕੀ ਇਹਦੀ ਫੀਸ ਆ, ਉਹ ਸਾਰਾ ਕੁਛ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣਾ। ਅੱਜ ਤਾਂ ਸਿਰਫ ਤੁਹਾਡੇ ਲਈ ਇੱਕ ਘੋੜਾ ਹੀ ਪੇਸ਼ ਕਰਨਾ ਸੀ, ਘੋੜਾ ਹੀ ਦਿਖਾਉਣਾ ਸੀ ਤੁਹਾਨੂੰ। ਤੇ ਆਨੰਦ ਲਓ, ਘੋੜਾ ਦੇਖੋ। ਤੇ ਹਾਂਜੀ, ਇੱਕ ਗੱਲ ਹੋਰ ਸੱਜਣੋ, ਜੇ ਕੋਈ ਸੱਜਣ ਆਪਣੇ ਵਾਲੇ ਚੈਨਲ 'ਤੇ ਘੋੜੇ ਦੀ ਵੀਡੀਓ ਕਰਾਉਣੀ ਚਾਹੁੰਦਾ ਤਾਂ ਉਹ ਕਰਵਾ ਸਕਦਾ, ਉਹਦੇ ਲਈ ਹੁਣ ਇਹ ਪੇਜ ਓਪਨ ਹੈ। ਤੇ ਬਾਕੀ ਜੇ ਤੁਸੀਂ ਕਿਸੇ ਵੀ ਹੋਰ ਤੁਹਾਡਾ ਕੋਈ ਕਾਰੋਬਾਰ ਆ, ਉਹਦੀ ਵੀਡੀਓ ਕਰਾਉਣੀ ਆ, ਤੇ ਉਹਦੇ ਲਈ ਮੇਰਾ ਮਿੱਤਰ ਆ, ਉਹਦਾ ਚੈਨਲ ਆ ਦਾ punjab, ਉਹਦੇ ਨਾਲ ਕੰਟੈਕਟ ਕਰ ਲਿਓ। ਉਹਦਾ ਨੰਬਰ ਤੁਹਾਨੂੰ ਅਗਲੀਆਂ ਵੀਡੀਓ 'ਚ ਮਿਲ ਜੂਗਾ। ਤੇ ਘੋੜਾ ਸੱਜਣੋ ਜ਼ਰੂਰ ਦੱਸਿਓ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਫਿਰ ਮੈਨੂੰ ਇਹ ਵੀ ਦੱਸਿਓ, ਘੋੜਾ ਇੱਕ ਸ਼ੌਂਕ ਵਾਲਾ ਜਾਨਵਰ ਆ ਜਾਂ ਵਪਾਰ ਵਾਲਾ ਜ਼ਿਆਦੇ ਆ ਜਾਂ ਸਕੂਨ ਵਾਲਾ ਜ਼ਿਆਦੇ ਆ। ਤੇ ਕਈਆਂ ਦਾ ਇਹ ਸਕੂਨ ਆ, ਕਈਆਂ ਦਾ ਵਪਾਰ ਆ, ਕਈਆਂ ਦਾ ਸ਼ੌਂਕ ਆ ਤੇ ਕਈਆਂ ਦੀ ਰੋਜੀ ਰੋਟੀ ਆ। ਉਹਦੇ ਲਈ ਹਰੇਕ ਬੰਦੇ ਲਈ ਘੋੜਾ ਅਲੱਗ-ਅਲੱਗ ਤਰ੍ਹਾਂ ਵਿਚਰਦਾ। ਠੀਕ ਆ ਦੋਸਤੋ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਅਗਲੀ ਵੀਡੀਓ ਦੇ ਵਿੱਚ ਆਪਾਂ ਸਨੀ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ ਤੇ ਤੁਸੀਂ ਉਹਦੇ 'ਚ ਨੋਟ ਕਰ ਲਿਓ, ਕਿਉਂਕਿ ਅੱਗੇ ਜਿਹੜਾ ਘੋੜਿਆਂ ਦਾ ਸੀਜ਼ਨ ਆ, ਮੇਟਿੰਗ ਸੀਜ਼ਨ ਸ਼ੁਰੂ ਹੋਣ ਵਾਲਾ, ਤੇ ਸਾਰੀ ਗੱਲਬਾਤ ਤੁਹਾਨੂੰ ਅਗਲੀ ਵੀਡੀਓ 'ਚ ਮਿਲ ਜਾਣੀ ਆ। ਉਹਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪਊਗੀ। ਜਿਉਂਦੇ ਵੱਸਦੇ ਰਹੋ ਸੱਜਣੋ, ਧੰਨਵਾਦ ਸਾਰਿਆਂ ਦਾ ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਓ।